ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਰਵਿੰਦਰ ਸਿੰਘ ਬੱਦਨ। ਹਮੇਸ਼ਾ ਗੱਲ ਨਸ਼ੇ ਦੀ ਆਉਂਦੀ ਹੈ ਜਦੋਂ ਇੰਟਰਨੈਸ਼ਨਲ ਮਾਰਕੀਟ ਦੀ ਗੱਲ ਹੁੰਦੀ ਹੈ, ਕਰੋੜਾਂ 'ਚ ਕੀਮਤਾਂ ਹੁੰਦੀਆਂ ਨੇ, ਪਰ ਕਈ ਵਾਰ ਲੋਕ ਅਜਿਹੇ ਗੁਨਾਹ ਵੀ ਕਰਦੇ ਨੇ ਜੋ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ। ਕੀ ਕਦੇ ਸੋਚਿਆ ਕਿ ਵੇਲ ਮੱਛੀ ਦਾ ਕੋਈ ਇੱਕ ਅਜਿਹਾ ਹਿੱਸਾ ਜਿਸ ਦੀ ਕੀਮਤ ਕਰੋੜਾਂ ਵਿੱਚ ਹੋ ਸਕਦੀ ਹੈ? 1 ਕਿਲੋ ਦੀ ਕੀਮਤ 1 ਤੋਂ ਲੈ ਕੇ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਤਕਰੀਬਨ 2, 2.25 ਕਰੋੜ ਰੁਪਏ ਤੱਕ ਹੁੰਦੀ ਹੈ। ਜੀ ਹਾਂ, Kharar ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੇ ਕੋਲ ਅਜਿਹਾ ਸਮਾਨ ਮਿਲਿਆ ਹੈ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਚੀਜ਼ ਹੈ ਤਾਂ ਉਹ ਵੀ ਹੈਰਾਨ ਰਹਿ ਗਏ, ਜਿਸ ਦੀ ਕੀਮਤ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਤਕਰੀਬਨ ਕਰੋੜਾਂ 'ਚ ਹੈ, ਪਰ ਇਹ ਨਾ ਤਾਂ ਕੋਈ ਨਸ਼ਾ ਹੈ ਤੇ ਨਾ ਹੀ ਨਸ਼ੇ ਦੇ ਲਈ ਕੋਈ ਕੰਮ ਆਉਂਦਾ ਹੈ। ਵੇਲ ਮੱਛੀ ਦੇ ਕੋਲੋਂ ਇੱਕ ਅਜਿਹਾ ਪਦਾਰਥ ਨਿਕਲਦਾ ਹੈ ਸਮੁੰਦਰ ਦੇ ਵਿੱਚ, ਜੋ ਫਿਸ਼ਰਮੈਨ ਨੇ, ਜੋ ਮੱਛੀਆਂ ਫੜਦੇ ਨੇ, ਜਦੋਂ ਉਹਨਾਂ ਦੇ ਹੱਥ ਇਹ ਚੀਜ਼ ਲੱਗਦੀ ਹੈ ਤਾਂ ਉਹਨਾਂ ਲਈ ਖਜ਼ਾਨਾ ਹੁੰਦਾ ਹੈ, ਪਰ ਜਦੋਂ ਕਿਤੇ ਵੇਲ ਮੱਛੀਆਂ ਨੂੰ ਮਾਰ ਕੇ ਉਹਨਾਂ ਦੇ ਕੋਲੋਂ ਇਹ ਸਮਾਨ ਕੱਢਿਆ ਜਾਂਦਾ ਹੈ ਤਾਂ ਇਹਨਾਂ ਦੀ ਕੀਮਤ ਹੋਰ ਜ਼ਿਆਦਾ ਵੱਧ ਜਾਂਦੀ ਹੈ। ਵੇਲ ਪੋਚਿੰਗ ਹੁੰਦੀ ਹੈ। ਸਪਰਮ ਵੇਲ ਨਾਮ ਦੀ ਇੱਕ ਪ੍ਰਜਾਤੀ ਹੈ ਜਿਸ ਦੇ ਵਿੱਚੋਂ ਇਹ ਚੀਜ਼ ਮਿਲਦੀ ਹੈ। Kharar ਦੇ ਇੱਕ ਸਮਾਜ ਸੇਵੀ ਵੱਲੋਂ, ਜੋ ਵਾਈਲਡ ਲਾਈਫ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਸੀ ਜਿਸ ਦੇ ਵਿੱਚ Kerala ਦਾ ਇੱਕ ਬੰਦਾ ਚੰਡੀਗੜ੍ਹ ਦੇ ਵਿੱਚ ਅਜਿਹਾ ਸਮਾਨ ਵੇਚਣ ਲਈ ਆਇਆ ਜੋ ਕਿ ਗੈਰ ਕਾਨੂੰਨੀ ਹੈ, ਮਨਾ ਹੈ, ਉਸ ਨੂੰ ਲੈ ਕੇ ਕਿਸੇ ਵੀ ਤਰੀਕੇ ਦਾ ਕੋਈ ਕੰਮ ਨਹੀਂ ਕਰ ਸਕਦੇ। ਤਾਂ ਪੁਲਿਸ ਨੇ ਉਸ ਨੂੰ ਲੈ ਕੇ ਚਾਰਾਜੋਈ ਸ਼ੁਰੂ ਕਰ ਦਿੱਤੀਆਂ। ਤਾਂ Kharar ਪੁਲਿਸ ਨੇ ਜਦੋਂ ਸੂਚਨਾ ਮਿਲਦੀ ਹੈ ਤਾਂ ਉਸ ਨੂੰ ਲੈ ਕੇ ਇੱਕ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਤਾਂ ਇਸੇ ਦੇ ਚੱਲਦਿਆਂ On Air ਕੋਲ ਐਕਸਕਲੂਸਿਵ ਤਸਵੀਰਾਂ ਆਉਂਦੀਆਂ ਨੇ ਕਿ ਉਸ ਬੰਦੇ ਨੂੰ Kharar ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਮਗਰੋਂ ਉਸ ਦੇ ਕੋਲੋਂ ਜੋ ਸਮਾਨ ਬਰਾਮਦ ਹੁੰਦਾ ਹੈ, ਉਸ ਦੀ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਕੀਮਤ ਕਰੋੜਾਂ ਦੇ ਵਿੱਚ ਦੱਸੀ ਜਾਂਦੀ ਹੈ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪੱਥਰ ਵਰਗੀਆਂ ਲੱਗਦੀਆਂ ਨੇ, ਪਰ ਇਹ ਪੱਥਰ ਵਰਗੀਆਂ ਤਾਂ ਨਹੀਂ ਹੈ, ਪਰ ਇਸ ਦੀ ਕੀਮਤ ਕਰੋੜਾਂ ਦੇ ਵਿੱਚ ਹੈ। ਵੇਲ ਮੱਛੀ ਦੇ ਇੰਟੈਸਟਾਈਨ ਦੇ ਵਿੱਚ ਇਹ ਚੀਜ਼ ਬਣਦੀ ਹੈ। ਜਦੋਂ ਕੋਈ ਵੇਲ ਮੱਛੀ ਅਜਿਹੀ ਚੀਜ਼ ਖਾ ਲੈਂਦੀ ਹੈ ਜੋ ਉਸ ਨੂੰ ਡਾਈਜੈਸਟ ਨਹੀਂ ਹੁੰਦੀ, ਤਾਂ ਵੇਲ ਮੱਛੀ ਦੇ ਅੰਦਰੋਂ ਇੱਕ ਅਜਿਹਾ ਸਬਸਟਾਂਸ ਆਪਣੇ ਆਪ ਬਣਦਾ ਹੈ ਤੇ ਜੋ ਇਸ ਸਾਰੇ ਸਿਸਟਮ ਨੂੰ ਖਤਮ ਕਰਦਾ ਹੈ, ਤੇ ਉਸ ਤੋਂ ਬਾਅਦ ਇਹ ਜੋ ਪ੍ਰੋਡਕਟ ਹੈ ਇਹ ਬਾਹਰ ਨਿਕਲ ਆਉਂਦਾ ਹੈ ਤੇ ਇਸ ਦੀ ਕੀਮਤ ਫਿਰ ਕਰੋੜਾਂ ਵਿੱਚ ਹੋ ਜਾਂਦੀ ਹੈ, ਕਿਉਂਕਿ ਜ਼ਿਆਦਾਤਰ ਇਹ ਚੀਜ਼ਾਂ ਪਰਫਿਊਮ ਇੰਡਸਟਰੀ ਦੇ ਨਾਲ ਜੁੜੀਆਂ ਹੋਈਆਂ ਨੇ। ਪਰਫਿਊਮ ਨੂੰ ਲੌਂਗ ਲਾਸਟਿੰਗ ਰੱਖਣ ਦੇ ਲਈ, ਲੰਮੇ ਸਮੇਂ ਦੇ ਲਈ ਰੱਖਣ ਦੇ ਲਈ ਇਹ ਚੀਜ਼ਾਂ ਕੰਮ ਆਉਂਦੀਆਂ ਨੇ। ਯਾਨੀ ਕਿ ਜੋ ਤੁਸੀਂ ਪਰਫਿਊਮ ਵਰਤਦੇ ਹੋ, ਉਸ ਦੇ ਵਿੱਚ ਵੇਲ ਮੱਛੀ ਦਾ ਇਹ ਹਿੱਸਾ ਕੰਮ ਕਰਦਾ ਹੈ ਜੋ ਲੰਮੇ ਸਮੇਂ ਤੱਕ ਤੁਹਾਡੇ ਕੱਪੜਿਆਂ ਦੇ ਨਾਲ ਲੱਗਿਆ ਰਹਿੰਦਾ ਹੈ ਤੇ ਇਸ ਦੀ ਸੁਗੰਧ ਦੇਰ ਤੱਕ ਆਉਂਦੀ ਰਹਿੰਦੀ ਹੈ। ਜਿਵੇਂ ਹੀ ਇਹ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ Kerala ਦਾ ਬੰਦਾ ਹੈ ਜੋ ਇਸ ਨੂੰ ਲੈ ਕੇ ਤਸਕਰੀ ਕਰ ਰਿਹਾ, ਤਾਂ ਉਹਨਾਂ ਵੱਲੋਂ ਮੌਕੇ ਤੇ ਕਾਰਵਾਈ ਕੀਤੀ ਗਈ ਅਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਗ੍ਰਿਫਤਾਰ ਵਿਅਕਤੀ ਹੈ ਉਸ ਦਾ ਨਾਮ ਸੁਬੀਨ ਮੁਹੰਮਦ ਦੱਸਿਆ ਜਾ ਰਿਹਾ ਅਤੇ ਜੋ mohali ਦੇ ਰਹਿਣ ਵਾਲੇ ਡਾਕਟਰ ਸਾਹਿਲ ਜੱਗੀ, ਇਹਨਾਂ ਦੇ ਕਹਿਣ ਦੇ ਉੱਤੇ ਸ਼ਿਕਾਇਤ ਦਰਜ ਹੁੰਦੀ ਹੈ ਤੇ ਸੁਬੀਨ ਮੁਹੰਮਦ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਦੇ ਕੋਲੋਂ ਇਹ ਪ੍ਰੋਡਕਟ ਬਰਾਮਦ ਕੀਤਾ ਜਾਂਦਾ ਹੈ। ਸਪਰਮ ਵੇਲ ਇੱਕ ਅਜਿਹੀ ਪ੍ਰਜਾਤੀ ਹੈ ਜਿਸ ਦੀ ਸਿਰਫ ਤਿੰਨ ਤਰ੍ਹਾਂ ਦੀਆਂ ਹੀ ਵੇਲ ਮੱਛੀਆਂ ਇਸ ਪ੍ਰਜਾਤੀ 'ਚ ਆਉਂਦੀਆਂ ਨੇ, ਕਾਫੀ ਵੱਡੀਆਂ ਹੁੰਦੀਆਂ ਨੇ, ਤਾਂ ਉਸ ਦੇ ਇੰਟੈਸਟਾਈਨ ਦੇ ਵਿੱਚ ਇਹ ਚੀਜ਼ ਬਣਦੀ ਹੈ। ਤਾਂ ਹੁਣ ਇਹ ਵੀ ਇੱਕ ਵੱਡੀ ਗੱਲ ਬਣਦੀ ਜਾ ਰਹੀ ਹੈ ਕਿ ਕੀ ਵੇਲ ਪੋਚਿੰਗ ਹੋ ਰਹੀ ਹੈ, ਕਿ ਵੇਲ ਮੱਛੀਆਂ ਦਾ ਸ਼ਿਕਾਰ ਵੱਡੇ ਪੱਧਰ ਤੇ ਹੋਣ ਲੱਗ ਪਿਆ ਹੈ, ਕਿਉਂਕਿ ਜਦੋਂ ਇਹ ਵੇਲ ਪੋਚਿੰਗ ਹੁੰਦੀ ਆ, ਉਸ ਤੋਂ ਬਾਅਦ ਇਹ ਜੋ ਚੀਜ਼ ਹੈ ਬਾਹਰ ਕੱਢੀ ਜਾਂਦੀ ਹੈ ਤੇ ਪਰਫਿਊਮ ਦੇ ਮਾਰਕੀਟ ਦੇ ਵਿੱਚ ਇਸ ਨੂੰ ਵੇਚਿਆ ਜਾਂਦਾ ਹੈ, ਤੇ ਜੇਕਰ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਵਧੀਆ ਪ੍ਰੋਡਕਟ ਮਿਲ ਜਾਂਦਾ ਹੈ ਤਾਂ ਉਸ ਦੀ ਕੀਮਤ ਕਰੋੜਾਂ 'ਚ ਹੋ ਜਾਂਦੀ ਹੈ। 2-3 ਸਾਲ ਪਹਿਲਾਂ ਲਖਨਊ ਦੇ ਵਿੱਚ ਵੀ ਇੱਕ ਗੈਂਗ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੇ ਕੋਲੋਂ ਤਕਰੀਬਨ 4 ਕਿਲੋ ਦੇ ਕਰੀਬ ਇਹ ਸਮਾਨ ਬਰਾਮਦ ਹੋਇਆ ਸੀ ਤੇ ਉਸ ਦੌਰਾਨ ਇਸ ਦੀ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਕੀਮਤ 10 ਕਰੋੜ ਰੁਪਏ ਰੱਖੀ ਗਈ ਸੀ। ਤਾਂ ਇਸ ਦੇ ਚੱਲਦਿਆਂ ਹੋਇਆਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਕੰਮ ਦੇ ਵਿੱਚ ਕਿੰਨੇ ਲੋਕ ਜੁੜੇ ਹੋਣਗੇ। ਇਹ ਨਜਾਇਜ਼ ਤੌਰ ਤੇ ਵੇਲ ਮੱਛੀਆਂ ਨੂੰ ਮਾਰ ਕੇ ਇਹ ਸਮਾਨ ਨੂੰ ਕੱਢਿਆ ਜਾ ਰਿਹਾ ਹੈ। On Air ਕੋਲ ਐਕਸਕਲੂਸਿਵ ਤਸਵੀਰਾਂ ਨੇ। ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ Kerala ਦਾ ਬੰਦਾ ਹੈ ਤੇ ਇਹ ਇਸ ਜਗ੍ਹਾ ਤੇ ਲਿਆ ਕੇ ਸਮਾਨ ਵੇਚ ਰਿਹਾ ਸੀ। Kharar ਤੋਂ ਹਰਸ਼ਦੀਪ ਸਿੰਘ ਦੀ ਰਿਪੋਰਟ, On Air.